ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸਰਬਜੀਤ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ। ਜਦੋਂ ਵੀ ਨਵੇਂ ਪਸ਼ੂ ਵੀਰ ਲੈ ਕੇ ਆਉਂਦਾ, ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਵੈਸੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਵਿਕਦੇ ਵੀ ਰਹਿੰਦੇ ਆ, ਤੇ ਪਰ ਕਿਤੇ ਕਿਤੇ ਵਿੱਚ ਜਿਹੜੀ ਅਪਡੇਟ ਆਪਾਂ ਇਸ ਘਰੋਂ ਤੁਹਾਨੂੰ ਦੇ ਦਿੰਦੇ ਆ, ਠੀਕ ਆ ਜੀ। ਵੈਸੇ ਡੇਲੀ ਰੂਟੀਨ ਦੇ ਵਿੱਚ ਕੋਈ ਦੋ ਤਿੰਨ ਚਾਰ ਨਗ ਆ ਗਏ, ਦੋ ਨਗ ਵਿਕ ਗਏ, ਇਸੇ ਤਰ੍ਹਾਂ ਕੰਟੀਨਿਊਜ਼ ਜਿਹੜਾ ਕੰਮ ਚੱਲਦਾ। ਤੇ ਵੀਰ ਸਰਬਜੀਤ ਸਿੰਘ ਹੋਣੀ ਪਤਾ ਹੀ ਹੈ ਦੋਸਤੋ ਸਾਰੇ ਵੀਰਾਂ ਨੂੰ ਵੀ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਵੀ ਕਰਦੇ ਆ ਰਹੇ ਨੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਚਾਰ ਕੁ ਐਨੀਮਲ ਦਿਖਾਉਣੇ ਸੀਗੇ, ਠੀਕ ਹੈ ਜੀ। ਤੇ ਬਟ ਹੁਣ ਜਿਹੜੇ ਆਪਾਂ ਤੁਹਾਨੂੰ ਤਿੰਨ ਹੀ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਤੇ ਇੱਕ ਮੱਝ। ਇੱਕ ਵਹਿੜ ਗੱਭਣ ਆ ਜਿਹੜੀ ਆ ਤੁਸੀਂ ਝੁੰਗੀ ਰੈੱਡ ਕਲਰ ਦੇ ਵਿੱਚ ਦੇਖ ਰਹੇ ਜੇ, ਇੱਕ ਬਲੈਕ ਰੰਗ ਦੇ ਵਿੱਚ ਵਹਿੜ ਜਿਹੜੀ ਤੁਸੀਂ ਇੱਧਰ ਚੌਥੇ ਨੰਬਰ ਤੇ ਦੇਖ ਰਹੇ ਜੇ, ਠੀਕ ਹੈ ਜੀ। ਇਹ ਜਸਟ ਕੁਝ ਸਮਾਂ ਪਹਿਲਾਂ ਜਿਹੜੀ ਸੇਲ ਹੋ ਚੁੱਕੀ ਆ, ਵਿੱਚ ਵੈਸੇ ਆਪਾਂ ਤੁਹਾਨੂੰ ਡਿਟੇਲ ਵੇਰਵਾ ਦੇ ਦਿੱਤਾ, ਠੀਕ ਹੈ ਜੀ। ਤੇ ਬਟ ਜਿਹੜੀ ਇਹ ਅੱਗੇ ਕਿਸੇ ਵੀਰ ਨੇ ਸੇਲ ਕਰਨੀ ਆ ਜਾਂ ਉਹਨਾਂ ਘਰੇ ਰੱਖਣੀ ਆ, ਠੀਕ ਹੈ ਜੀ, ਉਹਦਾ ਵੇਰਵਾ ਤੁਸੀਂ ਵੀਰ ਸਰਬਜੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਡਿਟੇਲ ਪੂਰੀ ਲੈ ਲਿਓ, ਠੀਕ ਹੈ ਜੀ। ਤੇ ਇਹ ਤੁਹਾਨੂੰ ਤਾਂ ਚਾਰ ਨਗ ਦਿਖਾਉਣੇ ਸੀ, ਫਿਲਹਾਲ ਜਿਹੜੇ ਆਪਾਂ ਤੁਹਾਨੂੰ ਇਹ ਤਿੰਨ ਨਗ ਦਿਖਾਵਾਂਗੇ, ਠੀਕ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਬਿਲਕੁਲ ਸੱਜਰ ਤਾਜੀ ਸੂਈ ਆ, ਇੱਕ ਵਹਿੜ ਸੂਈ ਆ, ਠੀਕ ਹੈ ਜੀ, ਇਹ ਵੀ ਦੁੱਧ ਤੇ ਚੱਲਣ ਡਏ ਆ ਦੋਨੋਂ ਪਸ਼ੂ। ਤੇ ਜਿਹੜੀ ਇੱਕ ਲਾਲ ਕਲਰ ਦੇ ਵਿੱਚ ਬਦਾਮੀ ਰੰਗ ਵਿੱਚ ਇਹ ਤੁਸੀਂ ਕ੍ਰੋਸ ਅੰਗ ਦੇ ਵਿੱਚ ਵਹਿੜ ਦੇਖੋਗੇ, ਇਹ ਗੱਭਣ ਤਿਆਰੀ ਵਾਲੀ ਆ। ਅੱਜ ਤਰੀਕ ਤਿੰਨ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਚਾਰ ਪੰਜ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸਰਬਜੀਤ ਉਹਨਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਸਿਹਤਾਂ?
ਠੀਕ ਠਾਕ ਜੀ, ਕਿਰਪਾ ਮਾਲਕ ਦੀ, ਸਤਿਗੁਰੂ ਚੜ੍ਹਦੀਆਂ ਕਲਾਂ।
ਅੱਛਾ ਵੀਰ ਜੀ, ਤਕਰੀਬਨ ਚਲੋ ਵੀਡੀਓ ਦਾ ਕੁਝ ਕੁ ਰੁਝੇਵਿਆਂ ਕਰਕੇ ਆਪਣਾ ਫਰਕ ਪੈ ਜਾਂਦਾ, ਨਹੀਂ ਤੇ ਪਸ਼ੂ ਮੈਨੂੰ ਲੱਗਦਾ ਵੀ ਦੋ ਚਾਰ ਪਸ਼ੂ ਆ ਗਏ ਚਲੇ ਗਏ,
ਆਏ ਆਉਂਦੇ ਰਹਿੰਦੇ ਸੰਧੂ ਸਾਹਿਬ, ਆਪਾਂ ਤਾਂ ਵੇਖੋ ਤਾਂ ਫੋਨ ਲਾਉਣੇ ਕੋ ਆਪਣਾ ਹੀ ਅੱਗਾ ਪਿੱਛਾ ਹੋ ਜਾਂਦਾ, ਓਨਾ ਚਿਰ ਨੂੰ ਪਹੂ ਵੇਚ ਜਾਂਦੇ ਆ।
ਵੇਖ ਜਾਂਦੇ ਆ।
ਪਰ ਅੱਜ ਆਪਾਂ ਕੱਲ ਦੇ ਡੱਕੇ ਆ ਵੀ ਅੱਜ ਪਾਉਣੀ ਹੀ ਪਾਉਣੀ ਆ, ਪਰਸੋਂ ਦਾ।
ਮੈਂ ਨਾ ਕੱਲ ਦੇ ਨਹੀਂ ਪਰਸੋਂ ਦਾ ਕੰਮ ਚੱਲਣ ਡਿਆ।
ਹਾਂ, ਤੇ ਜ਼ਿਆਦਾ ਨਾ ਤਾਂ ਵੀ ਉਹ ਵੈੜ ਵੇਖੋ ਤੁਹਾਡੇ ਉਹ ਪਰਲੀ ਜਿਹੜੀ ਆ ਚੌਥੇ ਨੰਬਰ ਵਾਲੀ, ਉਹ ਸੇਲ ਹੋ ਗਈ ਆਪਾਂ।
ਹਾਂਜੀ, ਸੇਲ ਹੋ ਗਈ ਉਹ। ਠੀਕ ਆ ਵੀਰ।
ਹੁਣ ਤਿੰਨ ਪਹੂ ਆਪਾਂ ਜਿਹੜੇ ਪਾ।
ਅੱਛਾ, ਉਹ ਵੀ ਵੇ ਜਿਹੜੀ ਵੈੜ ਆਪਣੀ ਸੇਲ ਕੀਤੀ, ਉਹ ਵੀ ਕਾਂ ਕੋਈ ਵੀਰ ਵੇਚਣ ਵਾਸਤੇ ਲੈ ਕੇ ਗਿਆ, ਤੇ ਜਾਂ ਕਿਸੇ ਨੇ ਮਤਲਬ ਕਿ ਖਰੀਦਣੀ ਹੋਵੇ ਤਾਂ ਤੁਹਾਡਾ ਸੰਪਰਕ ਕਰ ਲਵੇ।
ਹਾਂਜੀ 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 ਹਾਂ ਹਾਂ ਬਿਲਕੁਲ ਬਿਲਕੁਲ ਜੀ, ਵੇਚਣਾ ਦੇ ਦਾਂਗੇ, ਦੇ ਦਾਂਗੇ ਬਿਲਕੁਲ ਠੀਕ।
ਚਲੋ ਉਹਨਾਂ ਦਾ ਨੰਬਰ ਗਾਂਹ ਤੁਸੀਂ ਦੇ ਦਿਆ ਜੇ। ਅੱਛਾ ਵੀਰ ਸਰਬਜੀਤ ਸਿੰਘ ਜੀ, ਜਿਹੜੇ ਆਪਾਂ ਅੱਜ ਐਨੀਮਲ ਦਿਖਾਉਣੇ ਆ, ਉਹਨਾਂ ਦੇ ਵਿੱਚੋਂ ਇੱਕ ਮੱਝ ਆ ਤੇ ਦੋ ਵਹਿੜਾਂ, ਤੇ ਵਹਿੜ ਇੱਕ ਸੂਈ ਹੈ ਤੇ ਇੱਕ ਗੱਭਣ ਆ।
ਹਾਂਜੀ ਹਾਂਜੀ ਇੱਕ ਹਾਂਜੀ ਹਾਂਜੀ ਇੱਕ ਗੱਭਣਾ ਜੀ ਤੇ ਇੱਕ ਆ ਸੂਈ ਆ, ਮੱਝ ਵੀ ਸੂਈ ਆ।
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਜੀ ਇੱਥੋਂ ਹੀ ਆਪਾਂ ਕਰ ਲੈਨੇ ਆ, ਮੱਝ ਤੋਂ ਕਰ ਲੈਨੇ ਆ।
ਮੱਝ ਤੋਂ ਹੀ ਕਰ ਲਓ ਜੀ।
ਤੇ ਇੱਕ ਇਹਦਾ ਸੂਆ ਦੱਸ ਦਈਏ ਤੇ ਸਮਾਂ ਦੱਸ ਦਈਏ, ਕਿੰਨਾ ਕੁ ਹੋ ਗਿਆ ਨੇ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਦਾ ਕੋਈ ਪੰਦਰਾਂ ਤੋਂ ਵੀਹ ਦਿਨ ਹੋਏ ਆ, ਕੱਟਾ ਮਗਰ,
ਠੀਕ ਹੈ ਜੀ,
ਤੇ ਸੂਆ ਇਹਦਾ ਘਰ ਵਾਲੇ ਦੇ ਦੂਜਾ ਹੀ ਆਂਦੇ, ਕੋਈ ਵੀਰ ਤੀਜਾ ਹੀ ਮੰਨ ਲੈ।
ਠੀਕ ਹੈ ਜੀ।
ਦੁੱਧ ਦੇ ਥੱਲੇ ਦਸ ਕਿਲੋ ਆ, ਦਸ ਨੌ ਆ, ਆਪਦੀ ਕੋ ਤਸੱਲੀ ਕਰਕੇ ਖੜੇ ਦੁੱਧ ਦਸ ਕਿਲੋ ਐ ਵੇਲੇ ਪੱਕਾ, ਦੋ ਡੰਗ ਚੋ ਕੇ ਆਪਦੇ ਤਸੱਲੀ ਕਰਕੇ ਖੜੇ।
ਵੀ ਨੌ ਕਿਲੋ ਜਿਹੜਾ ਇਸ ਵਕਤ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਨੌ ਕਿਲੋ ਜਿਹੜਾ ਦੋਸਤੋ ਇਸ ਵਕਤ ਦੁੱਧ ਇਸ ਮਹਿ ਦੇ ਥੱਲੇ ਹਾਜ਼ਰ ਆ। ਤੇ ਮਗਰ ਦੇ ਕੱਟਾ ਹੀ ਹੈ ਮੇਲ ਆ।
ਮਗਰ ਕਟਾ ਜੀ ਹੱਥਾਂ ਦੇ ਬੱਚਾ ਬੱਚਾ
ਲਓ ਜੀ, ਮਗਰ ਕੱਟਾ ਮੇਲ ਕਾਫ ਆ, ਠੀਕ ਆ। ਸੋ ਬੱਚਾ ਇੱਕ ਵਾਰ ਤੁਹਾਨੂੰ ਆਪਾਂ ਥੋੜਾ ਜਿਹਾ ਠਾ ਕੇ ਦਿਖਾ ਦਿੰਦੇ ਆ, ਕਰੋ ਚੈੱਕ। ਕੋਈ ਪੰਦਰਾਂ ਸੋਲਾਂ ਸਤਾਰਾਂ ਕੁ ਦਿਨਾਂ ਦਾ ਆਈਡੀਆ ਮੰਨ ਕੇ ਮੇਰਾ ਵੀਰ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਨੌ ਕਿਲੋ ਦੁੱਧ ਇਸ ਮਹਿ ਦੇ ਥੱਲੇ ਬਿਲਕੁਲ ਹਾਜ਼ਰ ਹੈ ਇਸ ਵਕਤ। ਲਓ ਵੀਰ ਜੀ, ਖੋਲ ਕੇ ਇੱਕ ਵਾਰ ਤੋੜ ਕੇ ਦਿਖਾ ਦਈਏ।
ਖੋਲ ਮੰਨੇ ਖੋਲ।
ਬਾਕੀ ਚੋਣ ਚਾਣ ਵੀਰ ਜੀ ਚੰਗੀ ਹੈ।
ਚੁਆਈ ਇੱਕ ਨੰਬਰ ਦੀ ਜੀ, ਇੱਕ ਧਾਰ ਦਾ ਫਰਕ ਨਹੀਂ ਚੌਵਾਂ ਥਣਾਂ 'ਚ।
ਠੀਕ ਹੈ ਜੀ,
ਇੱਕ ਨੰਬਰ ਦੀ ਚੁਆਈ ਪੋਲੀ ਰੂੰ ਵਰਗੀ। ਦੁੱਧ ਵੀ ਮੈਂ ਅਜੇ ਬਗੈਰ ਵੰਡ ਤੋਂ ਦੁੱਧ ਦੇਣਾ ਵਾ, ਦੁੱਧ ਜੇ ਹੋਰ ਕਰੂ ਜੇ ਕੋਈ ਵੀਰ ਸਾਂਭੂ ਵੰਡ ਤੋਂ ਬਗੈਰ, ਬਦਲਾ ਬੰਦੇ ਨੌਕਰੀ ਵਾਲੇ ਉਹ ਦੁੱਧ ਆਪਦੇ ਘਰ ਜੋਗਾ ਹੀ ਰੱਖਦੇ ਆ ਨਾ ਵੰਡ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਚੋਣ ਚਾਣ ਇੱਕ ਨੰਬਰ ਆ, ਅਗਲੇ ਪਿਛਲੇ ਥਣਾਂ ਦੀ ਚਵਾਈ ਇੱਕ ਨੰਬਰ ਆ। ਨੌ ਕਿਲੋ ਦੁੱਧ ਅੱਜ ਬਾਰਾਂ ਪੰਦਰਾਂ ਪੰਦਰਾਂ ਸੋਲਾਂ ਸਤਾਰਾਂ ਦਿਨਾਂ ਦੀ ਸੂਈ ਦੇ ਥੱਲੇ। ਸੋ ਬਾਕੀ ਸੋਹਣਾ ਪਿੱਠ ਪੁੜਾ ਹੈ, ਹਾਈਟ ਕੱਦ ਮੀਡੀਅਮ ਆ, ਬਾਕੀ ਪਲੀ ਸੰਭੀ ਚੰਗੀ ਹੈ, ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਵੰਡ ਵੁੰਡ ਤੋਂ ਬਗੈਰ ਇਹਨਾਂ ਦੁੱਧ ਵਾ ਵੰਡ ਵੁੰਡ ਪਾਊਗਾ, ਮਤਲਬ ਘਰ ਵਾਲੇ ਨਾ ਵੰਡ ਨੌਕਰੀ ਦੋਵੇਂ ਜੀ ਸਿਰਫ ਅੱਧਾ ਘੰਟੇ ਨੂੰ ਦੁੱਧ ਛੱਡਦੇ ਰਹੇ, ਅੱਧਾ ਚੋਂਦੇ ਰਹੇ।
ਠੀਕ ਹੈ ਜੀ।
ਹਾਂ,
ਤੇ ਵੀਰ ਸਰਬਜੀਤ ਇਹਦੀ ਕੀ ਡਿਮਾਂਡ ਕਰਦੇ ਪਏ ਜੇ?
ਡਿਮਾਂਡ ਤੇ ਸੰਧੂ ਸਾਹਿਬ ਉਤਰਾ ਜਿੰਨੀ ਮਰਜ਼ੀ ਕਰੀਏ, ਆਪਣੇ ਭਾ ਤੁਹਾਨੂੰ ਪਤਾ ਅੱਗੇ ਪੱਧਰੇ ਆ।
ਹਾਂਜੀ,
ਮੁੱਲ ਦੇ ਤਾਂ ਭਾਵੇਂ ਪਝੱਤਰ ਹਜ਼ਾਰ ਕਰੀਏ, ਬਸ ਸੱਤਰ ਹਜ਼ਾਰ ਦੀ ਦੇਵਾਂਗੇ।
ਸੱਤਰ ਹਜ਼ਾਰ ਦੀ।
ਹਾਂ, ਵਿੱਚੋਂ ਕੋ ਥੋੜਾ ਘਣਾ ਮਾਨ ਤਾਨ ਕਿਸੇ ਵੀਰ ਦਾ ਕਰ ਦਾਂਗੇ ਮੈਂ।
ਠੀਕ ਹੈ ਜੀ। ਤਾਂ ਦੋਸਤੋ ਡਿਮਾਂਡ ਪਝੱਤਰ ਹਜ਼ਾਰ ਆ ਤੇ ਸੱਤਰ ਹਜ਼ਾਰ ਲੈ ਦੇ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚੋਣ ਚਾਣ ਇੱਕ ਨੰਬਰ ਹੈ।
ਇੱਕ ਨੰਬਰ ਚਵਾਈ ਪੋਲੀ ਜੀ, ਇੱਕ ਨੰਬਰ ਚਵਾਈ ਆ, ਕੋਈ ਮਸਾ ਜਿੰਨੀ ਕੋਈ ਕਮੀ।
ਠੀਕ ਹੈ ਜੀ, ਠੀਕ
ਚੋ ਕੇ ਵੀਰ ਆਪਦੀ ਤਸੱਲੀ ਕਰਕੇ ਕੋਈ ਦੋ ਡੰਗ ਤਿੰਨ ਖੜੇ ਸੀਲੀ ਇੱਕ
ਠੀਕ ਹੈ ਜੀ, ਠੀਕ ਹੈ,
ਦੁੱਧ ਬਾਕੀ ਦਸ ਤੋਂ ਗਿਆਰਾਂ ਵੀ ਕਰੂਗੀ ਜਿੱਦਾਂ ਡੰਗ ਕੋਈ ਸਵੇ ਆਪਣੇ ਤੋਂ ਤੇ ਆਈ ਹੈ ਜੇ ਕੱਲ ਹੀ ਆਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਮਗਰ ਦੇ ਕੱਟਾ ਮੇਲ ਕਾ ਸੀ ਜੀ।
ਮਗਰ ਕਟਾ ਜੀ ਕੋਈ ਪੰਦਰਾਂ ਤੋਂ ਵੀਹ ਦਿਨ ਕੋਈ ਲਾ ਲੇ, ਕੋਈ ਪੰਦਰਾਂ ਲਾ ਲੇ, ਮਤਲਬ ਇੱਥੇ।
ਲਓ ਜੀ, ਠੀਕ ਹੈ। ਤੇ ਬਾਕੀ ਦੋਸਤੋ ਪਹਿਲੇ ਨੰਬਰ ਤੇ ਮੱਝ ਸੀ, ਠੀਕ ਆ ਜੀ, ਪਝੱਤਰ ਹਜ਼ਾਰ ਡਿਮਾਂਡ ਆ ਤੇ ਸੱਤਰ ਹਜ਼ਾਰ ਲੈ ਦੇ ਆ।
ਹਾਂਜੀ ਹਾਂਜੀ, ਸੱਤਰ ਬਿਲਕੁਲ ਜੀ।
ਤੇ ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਾਂ ਹਮੇਸ਼ਾ।
ਆਪਦੀ ਤਸੱਲੀ ਕਰਕੇ ਕੋਈ ਵੀਰ ਆਪਾਂ ਹਰ ਵਾਰੀ ਨੇ ਆਪਦੀ ਤਸੱਲੀ ਜਿਹੜਾ ਕਿਸੇ ਨੂੰ ਆਏ ਤਾਂ ਤਸੱਲੀ ਕਰਕੇ ਚੋ ਕੇ ਖੜੇ ਆਪਦਾ ਜਿਹੜਾ ਚਵਾਈ ਇੱਕ ਨੰਬਰ ਦੀ ਆ, ਚਵਾਈ ਪਸਮਾਈ ਕੋਈ ਇਹ ਨਹੀਂ ਵੀ ਭੋਲੀ ਨੂੰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ।
ਆ ਇਹ ਵਹਿੜ ਆ ਜੀ ਸੂਈ, ਇਹਦਾ ਤੀਜਾ ਸੂਆ, ਮਗਰ ਵੱਛੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਵੱਛੀ ਆ।
ਹਾਂਜੀ, ਕੋਈ ਹਫਤੇ ਦੀ ਸੱਤ ਦਿਨਾਂ ਹਫਤੇ ਦੀ ਸੂਈ ਆ, ਨਾੜੂ ਵੀ ਅਜੇ ਨਾਲ ਹੈਗਾ।
ਲਓ ਜੀ, ਤਾਂ ਦੋਸਤੋ ਸੱਤਾਂ ਅੱਠਾਂ ਕੁ ਦਿਨਾਂ ਦਾ ਸੂਆ ਆ, ਮਗਰ ਵੱਛੀ ਜੇ, ਫੀਮੇਲ ਕਾਫ ਆ ਇਸ ਵੈੜ ਤੇ। ਇਹ ਸੂਆ ਵੀਰ ਤੀਜਾ ਹੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ, ਤੀਜਾ ਸੂਆ।
ਠੀਕ ਹੈ ਜੀ। ਤੇ ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ ਕੁ?
ਗਾੜੀ ਕੋ ਵੀਰ ਆਪਦੀ ਆਇਆ ਹੋਲੇ ਸਲ ਸੰਧੂ ਸਾਹਿਬ ਦੁੱਧ ਬਗੈਰ ਵੰਡ ਪਾਉਣ ਤੋਂ ਅਜੇ ਬਿਲਕੁਲ ਸੇਵਾ ਤੋਂ ਵੀ ਖੁੰਝੀ ਆਈ ਆ।
ਹਾਂਜੀ,
ਹੁਣ ਦਸ ਕਿਲੋ ਦੁੱਧ ਦੇ ਥੱਲੇ ਹੋਊ, ਮਤਲਬ ਨੌ ਦਸ ਜੇ ਬੌਲੇ ਚੋਂ ਨਿਕਲੀ ਆ।
ਦਸ ਕੁ ਕਿਲੋ ਵੀ ਦਸ ਨੌ ਦਸ ਤੇ ਚਲਾ ਜਾਵੇ।
ਹਾਂ, ਨੌ ਦਸ ਦੇ ਵਿੱਚ ਮਤਲਬ ਦੁੱਧ ਆ, ਦੁੱਧ ਦੇ ਚਵਾਜੂ ਪੰਦਰਾਂ ਸੋਲਾਂ ਕਿਲੋ ਦੁੱਧ ਮੈਂ ਚੰਗੀ ਪੰਦਰਾਂ ਸੋਲਾਂ ਤੋਂ ਘੱਟ ਥਣ ਚੱਡਾ ਦੇ ਵੀ ਚੰਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਕ੍ਰੋਸ ਅੰਗ ਦੇ ਵਿੱਚ ਆ, ਕੋਈ ਅੱਠਾਂ ਸੱਤਾਂ ਕੁ ਦਿਨਾਂ ਦਾ ਸੂਆ।
ਹਾਂਜੀ।
ਤੇ ਸੂਆ ਮੇਰਾ ਵੀਰ ਕੋਈ ਵੀ ਤੀਜਾ ਮੰਨ ਲਏ, ਦੂਜਾ ਮੰਨ ਲਏ, ਠੀਕ ਆ ਜੀ।
ਇਹ ਹਾਂਜੀ, ਇਹ ਇੱਕ ਨੰਬਰ, ਇੱਕ ਨੰਬਰ ਚੋਣ ਚਵਾਈ ਇੱਕ ਨੰਬਰ ਸੋਹਣੀ, ਜੰਮੀ ਪਲੀ ਵੀ ਪੂਰੀ ਗਾਂ ਜਾਂ ਥਣ ਚੱਡੇ
ਤੇ ਚੋਣ ਚਾਣ ਇੱਕ ਨੰਬਰ ਨੰਬਰ ਆ। ਬਾਕੀ ਥਣ ਤੁਸੀਂ ਦੇਖੋ, ਠੀਕ ਆ ਜੀ, ਥਣ ਪੂਰਾ ਮੁੱਠੀ ਹੱਥੀ ਚਵਾਈ ਦਾ ਥਣ। ਆਹ ਦੇਖੋ ਜੀ, ਬਾਕੀ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ, ਚਾਰੇ ਥਣ ਪੂਰੀ ਸਪੇਸ ਵੰਡ ਤੇ ਲੱਗੇ, ਠੀਕ ਹੈ ਜੀ।
ਵੱਛੀ ਤੇ ਕਰ।
ਚਾਹੇ ਕੋਈ ਵੀਰ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰ ਲੇ। ਸੋ ਸੋਹਣੀ ਥਣ ਵੰਡ ਆ, ਬਾਕੀ ਪੂਰਾ ਮੁੱਠੀ ਵਾਲਾ ਥਣ, ਠੀਕ ਆ। ਸੋ ਨੌ ਦਸ ਨੌ ਦਸ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਬਾਕੀ ਸਟਾਰਟਿੰਗ ਹੀ ਆ, ਚਲੋ ਹਫਤੇ ਕੁ ਦਾ ਪਸ਼ੂ ਸੂਇਆ ਆ।
ਹਾਂਜੀ ਹਾਂਜੀ, ਹਫਤੇ ਦੀ ਮੰਨ ਕੇ ਚੱਲ ਕੋਈ ਵੀਰ, ਨਾੜੂ ਅਜੇ ਨਾਲ ਹੈਗਾ, ਕੋਈ ਸੱਤ ਦਿਨ ਹਫਤਾ ਸੱਤ ਦਿਨ ਹਫਤਾ ਮੰਨ।
ਨਾੜੂ ਬਿਲਕੁਲ ਬੱਚੇ ਦੇ ਨਾਲ ਹੈ ਜੀ। ਹਾਂ ਜੀ, ਠੀਕ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਮਗਰ ਵੱਛੀ ਆ, ਫੀਮੇਲ ਕਾਫ
ਜੰਮੀ ਪਲੀ ਆ ਗਾਂ ਸੰਧੂ ਸਾਹਿਬ, ਦੁੱਧ ਇਹਨੂੰ ਪੰਦਰਾਂ ਚੌਦਾਂ ਕਿਲੋ ਕੀ ਆਂਦਾ ਇਹਨਾਂ ਦੇ ਕੱਢੂਗੀ, ਬਾਕੀ ਸੇਵਾ ਦਾ।
ਆ। ਬਿਲਕੁਲ ਜੀ ਬਿਲਕੁਲ। ਇਹਦੀ ਵੀਰ ਡਿਮਾਂਡ ਫਿਰ ਕੀ ਕਰਤੀ, ਕਿੰਨੇ ਕੁ ਦੀ ਲੈ ਦੇ ਕਰਦੇ ਪਏ ਅੱਜ?
ਇਹ ਡਿਮਾਂਡ ਸੰਧੂ ਜਿਸ ਤਰ੍ਹਾਂ ਲੋਕੀ ਮੁੱਲ ਕਰੀ ਜਾਂਦੇ ਉਸ ਤਰ੍ਹਾਂ ਪੰਜਾਹ ਪਚਵੰਜਾ ਭਾਵੇਂ ਕਰੀ ਜਾਈਏ, ਆਪਾਂ ਮੁੱਲ ਇਹਦਾ ਨਿੱਕਾ ਹੀ ਕਰਨਾ, ਬਤਾਲੀ ਹਜ਼ਾਰ ਤੇ ਚਾਲੀ ਦੀ ਦੇ ਦਾਂਗੇ।
ਹਾਂ, ਚਾਲੀ ਦੀ ਯੈਸ ਨੋ।
ਹਾਂ ਜੈਸ ਨੋ ਉਹਨਾਂ ਵਿੱਚੋਂ ਕੋਈ ਕਰ ਦਾਂਗੇ ਕਿਸੇ ਵੀਰ ਦਾ ਮਾਨ ਤਾਨ ਹਾਂਜੀ।
ਠੀਕ ਹੈ ਜੀ, ਠੀਕ ਹੈ। ਦੁੱਧ ਚਵਾਜੂਗੀ ਕੋਈ ਤੇਰਾਂ ਚੌਦਾਂ ਲੀਟਰ ਆਰਾਮ ਨਾਲ।
ਬਾਕੀ ਗਾਂ ਹਾਂਜੀ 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 ਹਾਂ, ਤੇਰਾਂ ਚੌਦਾਂ ਕਿੱਲੋ ਦੁੱਧ ਚਵਾ ਜੂਗੀ, ਜੰਮੀ ਪਲੀ ਆ, ਚੰਗੀ ਵੱਡੀ ਪਈ
ਠੀਕ ਹੈ ਜੀ। ਲਓ ਦੋਸਤੋ, ਬਤਾਲੀ ਹਜ਼ਾਰ ਇਹਦੀ ਡਿਮਾਂਡ ਆ ਤੇ ਚਾਲੀ ਹਜ਼ਾਰ ਲੈਣ ਦੇਣਾ, ਠੀਕ ਹੈ ਜੀ। ਤੇ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਬਾਕੀ ਸਪੇਸ ਵੰਡ ਚੰਗੀ ਆ ਆਪਸੀ ਥਣਾਂ ਦੀ, ਤੇ ਹਵਾਨੇ ਉੱਪਰ ਨਾੜਾਂ ਵੇਣ ਵੀ ਤੁਸੀਂ ਦੇਖ ਰਹੇ ਜੇ, ਤੇ ਥਣ ਪੂਰਾ ਮੁੱਠੀ ਵਾਲਾ, ਠੀਕ ਆ।
ਪੂਰੀਆਂ ਪੂਰੀਆਂ ਨਾਲ
ਤੇ ਸਫਾਈ ਦੇ ਵਿੱਚ ਆ ਪੂਰਾ ਲੇਵਾ ਜਿੰਨਾ ਵੀ ਆ ਤੁਸੀਂ ਵੇਖੋ, ਬਿਲਕੁਲ ਸਫਾਈ ਦੇ ਵਿੱਚ ਲੇਵਾ। ਸੋ ਚਾਲੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਤੇ ਕਰ ਦਿਓ ਕਰ ਦਿਓ ਵੀਰ ਜੀ, ਮੌਕੇ ਤੇ ਕੋਈ ਸੱਜਣ ਹੁੰਦਾ ਤਾਂ।
ਵਿੱਚੋਂ ਕਰ ਦਾਂਗੇ ਮਾਨ ਤਾਨ ਕਿਸੇ ਵੀਰ ਦਾ, ਆਪਾਂ ਏਡੀ ਨਹੀਂ ਗੱਲ ਆ। ਜੇ ਕੋਈ ਆਵੇ ਆਪਣਾ ਤੈਨੂੰ ਪਤਾ ਪਤਲੀ ਕਮਾਈ, ਆਪਾਂ ਕੋਈ ਏਡੀ ਹੱਕ ਜਾਂ ਵਾ, ਚਲੋ ਬਾਕੀ ਗਾਂ ਚੰਗੀ ਆ, ਗਾਂ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ।
ਹਾਂ ਸਹੀ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂਜੀ,
ਬਹੁਤ ਵਧੀਆ ਦੋਸਤੋ, ਚੰਗੀ ਆ, ਠੀਕ ਹੈ ਜੀ। ਬਾਕੀ ਰੇਟ ਅਕੋਰਡਿੰਗ ਚਾਹੇ ਭਾਅ ਫੜਤਾ ਅਕੋਰਡਿੰਗ ਤੁਸੀਂ ਵੇਖ ਲਿਓ, ਚਾਹੇ ਪਸ਼ੂ ਦੀ ਹਾਈਟ, ਕੱਦ, ਰੰਗ, ਪ੍ਰਿੰਟ, ਫੈਸ਼ਨ ਫੂਸ਼ਨ ਵੇਖ ਕੇ ਉਹਦੇ ਅਕੋਰਡਿੰਗ ਚੱਲੋ, ਠੀਕ ਹੈ, ਬਿਲਕੁਲ ਜਾਇਜ਼।
ਬਾਕੀ ਆਪਦਾ ਕੋਈ ਤਸੱਲੀ ਕਰਕੇ ਵੀਰ ਖੜੇ ਇਹ ਵੀ ਦੋ ਡੰਗ ਚੋ ਕੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਪਸ਼ੂ ਸੋਇਆ ਦਾ ਆਪਾਂ ਹਮੇਸ਼ਾ ਕਹਿੰਦੇ ਵੀ ਦੋ ਡੰਗ ਚੋ ਕੇ।
ਹਾਂਜੀ ਹਾਂਜੀ ਹਾਂਜੀ,
ਅੱਛਾ ਵੀਰ, ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇੱਧਰ ਆ ਗਈ ਬੈੜ।
ਆਪਣਾ ਤੀਜੇ ਤੀਜੇ ਨੰਬਰ ਤੇ ਝੁੰਗੀ ਆ ਜੀ।
ਅੱਛਾ ਜੀ, ਇਹ ਲੈਂਦੀ ਹੈ ਦਿਨ ਹਜੇ।
ਹਾਂ, ਇਹ ਹਫਤਾ ਲੈ ਜੂ ਸੰਧੂ ਸਾਹਿਬ, ਬਹੁਤ ਬਣਦੀ ਗਾਂ, ਥਣ ਚੱਡਾ ਸੀਲੀ ਸੂਲੀ ਇੱਕ ਨੰਬਰ ਤੇ, ਥਣ ਵੀ ਮੱਝਾਂ ਵਾਲੇ ਤੇ ਚਵਾਈ ਸੀਲੀ ਇੱਕ ਨੰਬਰ ਦੀ।
ਠੀਕ ਹੈ, ਬਾਕੀ ਸੀਲੀਆਂ ਸੂਲੀਆਂ ਬਹੁਤ ਹੈ ਜੀ। ਹੂੰ ਲਓ ਜੀ, ਸੋ ਠੰਡੀ ਧੀਰੀ ਆ ਕਿਸਾਨ ਵੀਰੋ ਤੇ ਸੀਲ ਸਾਊ ਆ।
ਬਿਲਕੁਲ ਜੀ, ਠੰਡੀ ਤੇਰੀ
ਤਕਰੀਬਨ ਤੀਜਾ ਕੁ ਸੂਆ ਹੋਊਗੀ ਵੀਰੇ।
ਵੀਰ ਜੀ। ਵੇਖੋ ਉਹ ਤੇ ਦੂਜਾ ਹੀ ਆਂਦੇ, ਆਪਾਂ ਤੀਜਾ ਮੰਨੋ, ਇੱਕ ਦਾ ਕੋਈ ਇੱਕ ਦਾ ਹੋ ਵੀ ਸਕਦਾ, ਕੋਈ ਤੀਜਾ ਕੋਈ ਆਪਦਾ ਵੀਰ ਸਮਝਣਾ ਮੰਨੇ।
ਚਲੋ ਇੱਕ ਅੱਧੇ ਸੂਬੇ ਦਾ ਵੈਸੇ ਫਰਕ ਤਾਂ ਕੋਈ ਨਹੀਂ ਵੇਖਣ ਨੂੰ, ਚਲੋ ਪਸ਼ੂ ਕਈ ਨਾ ਦੂਜੇ ਸੂਏ ਵੀ ਜਾਪਦਾ, ਪਰ ਹੋ ਸਕਦਾ ਤੀਜੇ ਵੀ ਹੋਵੇ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਕੋਈ ਹੁੰਦਾ। ਹਾਂਜੀ
ਬਾਕੀ ਵੇਲ ਬੂਲ ਚੈੱਕ ਕਰੋ, ਠੀਕ ਆ ਜੀ। ਲੰਬਾਈ ਬਹੁਤ ਆ ਵੈੜ ਦੀ ਤੇ ਕੱਦ ਵੀ ਆਮ ਨਾਰਮਲ ਮੀਡੀਅਮ ਹਾਈਟ ਤੋਂ ਉੱਚਾ ਹੈ ਕੱਦ ਇਸ ਵੈੜ ਦਾ।
ਖੋਲ। ਬਾਕੀ ਸੰਧੂ ਸਾਹਿਬ ਹੈਗੀ ਦੁੱਧ ਵਾਲੀ ਆ, ਥੱਲੇ ਵੇ ਢਿੱਲਾਂ ਢੋਲਾਂ ਲੇਵੇ ਦੀਆਂ ਬਹੁਤ ਵਧੀਆ, ਚੱਡਾ ਬੜਾ ਮਾਰੂਗੀ
ਠੀਕ ਹੈ ਜੀ,
ਗਾਂ, ਕਹਿੰਦੀ ਥਣ ਚੱਡਾ ਤੇ ਮੈਂ ਵਾਲਾ ਹੀ ਬਣਾਊਗੀ।
ਹਾਂਜੀ।
ਠੀਕ ਆ ਜੀ। ਬਾਕੀ ਰੰਗ ਰੁੰਗ ਬਹੁਤ ਵਧੀਆ ਹੈ, ਠੀਕ ਹੈ ਜੀ। ਜਿਵੇਂ ਆਪਾਂ ਬਦਾਮੀ ਰੰਗ ਦੇ ਵਿੱਚ ਦੇਖਦੇ ਹਾਂ, ਰੈੱਡ ਕਲਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਬਾਕੀ ਗਰਮੀ ਵੀ ਗਰਮੀ ਵੀ ਝੱਲਣ ਵਾਲੀ ਆ।
ਹਾਂਜੀ, ਆਹ ਦੇਖੋ, ਠੀਕ ਹੈ ਜੀ। ਸੋ ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ, ਲੰਬੇ ਥਣ ਆ, ਪੂਰਾ ਦੋਹਰਾ ਥਣ ਲੱਗਾ, ਢਿੱਲ ਬਹੁਤ ਜ਼ਿਆਦੀ ਹੈ ਬਾਕੀ ਲੇਵੇ ਦੇ ਵਿੱਚ।
ਬਾਕੀ ਅਜੇ ਐਂ ਦੋਹਰਾ ਕੋਈ ਨੇ ਤੇ ਪਤਬਾ ਕੋਈ ਐਡੀ ਠੰਡੀ ਆ, ਜਿਹਦੇ ਆਵੇ ਹੱਥ ਚੱਡਾ ਭਰਨਾ ਸਾਰਾ ਨਾ ਜੇ ਹਫਤਾ ਪੂਰਾ ਰਹਿੰਦਾ ਵਾ।
ਆਹ
ਹਾਂਜੀ, ਕਰਨ ਕਰਦੇ ਚਲੋ, ਭਾਵੇਂ ਧੱਕੇ ਮਾਰੀ ਜਾਈਏ ਕਿਤੇ ਹਿੱਲਦੀ ਨਹੀਂ ਗੀ ਕਰਮ ਵਾਲੀ ਭਾਵੇਂ।
ਆਹ ਕਰੋ ਚੈੱਕ ਜੀ, ਠੀਕ। ਤੋ ਲਾਇਆ ਲੋਇਆ ਕਾਫੀ ਲੈ ਜੂ ਪੰਜ ਸੱਤ ਦਿਨ।
ਇਹਨੇ ਰਹਿੰਦੇ ਆ ਜੀ, ਇੰਨੇ ਕੁ ਲੈ ਜਾਣੇ ਆ ਜੀ ਅਜੇ ਬਣ ਜੂ।
ਹਾਂ, ਬਣੂਗੀ ਥੱਲਿਓ ਕਾਫੀ ਅਜੇ, ਝੋਲ ਝਾਲ ਬੜੀ ਹੈ ਜੀ।
ਹਾਂ ਹਾਂ, ਬਹੁਤ ਵਧੀਆ। ਬਾਕੀ ਮੱਝ ਆ ਸੰਧੂ ਸਾਹਿਬ, ਇਹ ਇਹ ਗਾਂ ਨਹੀਂ ਗੀ ਇਹ ਜਾਂ ਕਿਤੇ ਕੋਈ ਏਡੀ ਠੰਡੀ ਧੀਰੀ ਇਹਨੂੰ ਭਾਵੇਂ ਕੋਈ ਜਵਾਬ।
ਬਿਲਕੁਲ ਜੀ ਬਿਲਕੁਲ, ਫੈਟ ਵੀ ਨਾ ਕਰਮ ਵਾਲੀ ਦੀ ਬਿਲਕੁਲ ਮੱਝਾਂ ਵਾਲੇ ਦੇ ਬਰਾਬਰ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਰੇ। ਹਾਂਜੀ ਹਾਂਜੀ।
ਤੇ ਇਹ ਵੀਰ ਮੰਨ ਲਓ ਚਲੋ ਪੰਜ ਸੱਤ ਕੁ ਦਿਨ ਕਿਸੇ ਨੇ ਚਲੋ ਸਾਹਮਣੇ ਸੁੰਭਣੀ ਆ, ਇਹ ਅੱਜ ਆਪਾਂ ਕਿੰਨੇ ਦੀ ਦੇ ਰਹੇ ਹਾਂ?
ਇਹ ਵੇਖੋ ਜੀ, ਇਹਦਾ ਮੁੱਲ ਚਾਲੀ ਹਜ਼ਾਰ ਇਹਦਾ ਵੀ ਆਪਾਂ ਕਰਨਾ, ਇਹ ਅਠੱਤੀ ਅਠੱਤੀ ਦੀ ਦੇ ਦਾਂਗੇ।
ਚਾਲੀ ਹਜ਼ਾਰ ਅਠੱਤੀ ਦੀ?
ਹਾਂਜੀ ਹਾਂ ਨਾ, ਜੇ ਕੋਈ ਕਿਸੇ ਵੀਰ ਭਰਾ ਦਾ ਕਰ ਦਾਂਗੇ ਆਪਾਂ ਮਾਨ ਘਰੇ ਮੋੜ ਤੇ ਦਿੱਤਾ ਨਹੀਂ ਕਿਤੇ, ਜਦੋਂ ਕੋਈ ਕਿਸੇ ਨੂੰ ਆਪਾਂ ਪਹਿਲੇ ਹਰ ਵੀ ਦਿੰਦੇ ਆ।
ਹਾਂ ਨਾ ਹੀ? ਬਿਲਕੁਲ ਜੀ ਬਿਲਕੁਲ।
ਹਾਂ, ਇਹ ਵੀ ਅਠੱਤੀ ਜੋ ਕਰ ਦਾਂਗੇ ਮਾਨ ਤਾਂ।
ਲਓ ਵੀ ਅਠੱਤੀ ਹਜ਼ਾਰ ਦੇ ਵਿੱਚੋਂ,
ਬਾਕੀ ਇਹ ਸੰਧੂ ਸਾਹਿਬ ਚੌਦਾਂ ਤੋਂ ਤੇਰਾਂ ਤੇ ਚੌਦਾਂ ਦੇ ਵਿੱਚ ਦੁੱਧ ਗਾਂ ਕੱਢਦੀ ਆ।
ਠੀਕ ਹੈ ਜੀ। ਲਓ ਵੀ ਅਠੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ।
ਜ਼ਿਆਦਾ ਲੋਕਾਂ ਨੇ ਉਹਨਾਂ ਦਾ ਤੇਰਾਂ ਤੇ ਚੌਦਾਂ ਦੁੱਧ, ਫੈਰ ਫੂਰ ਮੱਝਾਂ ਵਾਲੀ, ਚਵਾਈ ਇੱਕ ਨੰਬਰ ਦੀ, ਥਾਣਾ ਕੋਈ ਥਾਂ ਲਵੇ ਕੋਈ ਮਾਸਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਠੰਡੀ ਧੀਰੀ ਵਾਲੀ ਆ, ਇਹ ਨਹੀਂ ਕੋਈ ਜਿਸ ਤਰ੍ਹਾਂ ਮਰਜ਼ੀ ਕੋਈ ਇਹਦਾ ਇਹਨਾਂ ਨੂੰ ਕੋਈ ਹੱਥ ਲਾਉਂਦਾ, ਜਿਸ ਤਰ੍ਹਾਂ ਕੋਈ ਤਿੱਪ ਤਬਾ ਇਹਦਾ ਇੱਕੋ ਜਿਹਾ ਚੌਵਾਂ ਛਾਂ ਚੌਵਾਂ ਥਣਾਂ ਦਾ ਸ਼ਹਿਦ ਆਉਂਦਾ ਜੇ ਇੱਕੋ ਜਿਹਾ।
ਠੀਕ ਹੈ ਜੀ। ਤਾਂ ਦੋਸਤੋ ਤਿੱਪਣ ਅਜੇ ਸ਼ਹਿਦ ਆਉਂਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਸ਼ਹਿਦ ਆਉਂਦਾ।
ਤੇ ਤਕਰੀਬਨ ਕੋਈ ਪੰਜ ਸੱਤ ਕੁ ਦਿਨ ਹਜੇ ਇਹ ਕੱਢਦੀ ਆ।
ਹਾਂਜੀ
ਤੇ ਇਹ ਵੈੜ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀਗੀ ਜਿਹੜੀ ਗੱਭਣ ਤਿਆਰੀ ਵਾਲੀ ਆ।
ਹਾਂਜੀ।
ਤੇ ਸੋਏ ਸੋਏ ਪਸ਼ੂ ਤੁਹਾਨੂੰ ਆਪਾਂ ਦੋ ਦਿਖਾਤੇ ਆ, ਠੀਕ ਆ ਜੀ। ਰੇਟ ਪਰ ਤਾਂ ਬਿਲਕੁਲ ਜਾਇਜ਼ ਵਾਜਬ ਰੇਟ ਆ। ਪਹਿਲਾਂ ਵੀ ਜਿਹੜਾ ਦੋਸਤੋ ਪਸ਼ੂ ਬਿਲਕੁਲ ਵਾਜਬ ਰੇਟਾਂ ਦੇ ਉੱਪਰ ਵੀਰ ਲਿਆ ਕੇ ਸੇਲ ਕਰਦਾ, ਤੇ ਫਿਲਹਾਲ ਅੱਜ ਵੀ ਜਿਹੜੇ ਬਿਲਕੁਲ ਜਾਇਜ਼ ਜੈਨੂਅਨ ਪਸ਼ੂ ਆ, ਰੇਟ ਵੀ ਬਿਲਕੁਲ ਵਾਜਬ। ਤੇ ਨੰਬਰ ਇੱਕ ਵੀਰ ਸਰਬਜੀਤ ਆਪਣੇ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਸਤਾਨਵੇਂ ਸੱਤ ਤਰਾਨਵੇਂ ਤੇਈ ਦੋ ਬਿਆਸੀ ਤੇ ਤਿਹੱਤਰ ਚਾਰ ਛਿਹੱਤਰ ਸਤਾਈ ਛੇ ਛਪੰਜਾ, ਦੋਵੇਂ ਨੰਬਰ ਤਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਕਿਸਾਨ ਵੀਰੋ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ। ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।